ਨਾ ਪੁੱਤ ਨਾ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਇੱਕ ਵੱਖਰੀ ਜੀ ਨਸਲ ਦੀ ਵੱਖਰੀ ਜੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ। ਵੀਰ ਨੇ ਬਹੁਤ ਹੀ ਪਿਆਰੀ ਨਸਲ ਦੇ ਬਹੁਤ ਹੀ ਪਿਆਰੇ ਜਿਹੇ ਦੋ ਬੱਚੇ ਡੌਗ ਜਿਹੜੇ ਆਪਾਂ ਇਹ ਸੇਲ ਕਰਨੇ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਵੀ ਕਿਹੜੀ ਨਸਲ ਹੈ। ਜਿਹੜੇ ਭਰਾ ਨੂੰ ਦੇਖੋ ਕੋਈ ਕੁੱਤੇ ਰੱਖਣ ਦਾ ਘਰ ਵਿੱਚ ਸ਼ੌਕੀਨ ਹੈ ਨਾ, ਤੇ ਉਹਨਾਂ ਭਰਾ ਵਾਸਤੇ ਵੀਡੀਓ ਫਾਇਦੇਮੰਦ ਹੋਵੇਗੀ ਤੇ ਦੇਖਣ 'ਚ ਬੜੇ ਪਿਆਰੇ ਆ। ਬਾਕੀ ਬਾਈ ਨਾਲ ਗੱਲਬਾਤ ਕਰਾਂ ਵੀ ਕੀ ਕੀ ਡਿਟੇਲ ਹੈ ਇਹਨਾਂ ਦੀ, ਕੀ ਨਸਲ ਹੈ, ਕਿੰਨੀ ਉਮਰ ਹੈ, ਕਿਉਂ ਸੇਲ ਕਰ ਰਹੇ ਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਆਪਣਾ ਨਾਮ ਤੇ ਪਿੰਡ ਐਡਰੈਸ ਬੋਲ ਦਈਏ ਆਪਾਂ।
ਨਾਮ ਆਪਣਾ ਹਰਜੀਤ ਸਿੰਘ ਆ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਆਪਣਾ?
88475 88424।
ਜਿਹੜਾ ਆਪਾਂ ਇਹ ਬੱਚੇ ਸੇਲ ਕਰਨੇ ਆ, ਕਿਹੜੀ ਨਸਲ ਚ ਆ ਗਏ ਭਰਾ ਇਹ?
ਇਹ siberian husky ਬਰੀਡ ਆ ਜੀ।
ਹਸਕੀ ਬਰੀਡ ਆ ਗਈ, ਠੀਕ ਹੈ।
ਹਾਂਜੀ, ਇਹਨਾਂ ਦੀ ਮਾਦਰ ਆਪਣੇ ਕੋਲੇ ਆ, ਫਾਦਰ ਇਹਨਾਂ ਡਾਇਰੈਕਟ ਇੰਪੋਰਟ ਆ ਜੀ।
ਅੱਛਾ ਜੀ, ਤੇ ਉਹ ਜਿਹੜਾ ਫਾਦਰ ਉਹ ਪਤਾ ਆਪਾਂ ਨੂੰ ਕਿੱਥੇ ਆ ਇਸ ਟਾਈਮ?
ਹਾਂਜੀ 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 ਹਾਂਜੀ, ਉਹ ਆਪਾਂ ਦਿਖਾ ਵੀ ਸਕਦੇ ਆ।
ਅੱਛਾ ਜੀ,
ਤੇ ਮੀਟਿੰਗ ਦੀ ਆਪਣੇ ਕੋਲੇ ਪ੍ਰੋਪਰ ਫੁੱਲ ਵੀਡੀਓ ਹੈਗੀ ਆ ਜੀ। ਤੇ ਕੁਆਲਿਟੀ ਵਾਲੇ ਬੱਚੇ ਆ 100 ਚੋਂ 100%।
ਓਕੇ।
ਜੇ ਕੋਈ ਕੁਆਲਿਟੀ ਦੀ ਇਸ਼ੂ ਆਉਂਦਾ ਤਾਂ ਆਪਾਂ ਜੋ ਅਗਲੇ ਦਾ ਕਾਸਟ ਹੋਊਗੀ ਤੇ ਨਾਲ ਸਾਂਭਣ ਦਾ ਖਰਚਾ ਵੀ ਵਾਪਸ ਕਰਾਂਗੇ ਜੀ।
ਜਿਹੜੇ ਬੱਚੇ ਆ, ਠੀਕ ਹੈ।
ਹਾਂ, ਬਲੂ ਆਈਜ਼ ਬੱਚੇ ਆ, ਬੁਲੀ ਕੋਟ।
ਵੀ ਮਤਲਬ ਕੱਲ ਨੂੰ ਕੋਈ ਭਰਾ ਕਿੰਤੂ ਪਰੰਤੂ ਨਹੀਂ ਕਰ ਸਕਦਾ ਇਹਨਾਂ ਤੇ।
ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਆਲਿਟੀ ਦੇ ਵਿੱਚ ਅਕੋਰਡਿੰਗ ਕੋਈ ਕੰਪਲੇਂਟ ਆਉਂਦੀ ਆ ਤਾਂ ਆਪਾਂ ਦੇਣਦਾਰ ਆ ਉਹ ਚੀਜ਼ ਦੇ।
ਕਿੰਨੀ ਕਿੰਨੀ ਉਮਰ ਦੇ ਬੱਚੇ ਇਹ?
ਇਹ ਬੱਚੇ ਹੈਗੇ ਆ 50, 55 55 ਦਿਨ ਦੇ, ਪੂਰੇ ਫੁੱਲ ਹੈਲਥੀ ਬੱਚੇ ਆ।
2-2 ਮਹੀਨੇ ਦਾ ਮੰਨ ਲਈਏ ਆਪਾਂ।
ਹਾਂ, 2-2 ਮਹੀਨੇ ਦੇ ਦੋਨੇ ਮੇਲ ਆ ਜੀ, ਬਲੂ ਆਈਜ਼ ਆ ਤੇ 7-8 8 ਕਿਲੋ weight ਆ ਜੀ ਇਹਨਾਂ ਦਾ।
ਮੇਲ ਆ ਜਾਂ ਫੀਮੇਲ ਹੈ? ਠੀਕ ਹੈ। ਬੱਚੇ ਸਾਂਭੇ ਪਏ ਬਹੁਤ ਨਾ।
ਹਾਂ, ਬੁਲੀ ਕੋਟ ਆ ਪ੍ਰੋਪਰ।
ਇਹਨਾਂ ਦਾ ਮੰਨ ਕੇ ਚਲੋ ਕੀ ਤੁਸੀਂ ਡਾਈਟ ਦਿੰਦੇ ਇਸ ਟਾਈਮ ਇਹਨਾਂ ਦੀ ਹੁਣ?
ਇਹਨਾਂ ਨੂੰ ਡਾਈਟ ਜੀ ਫੀਡ ਪੈਂਦੀ ਆ ਰਾਇਲ can, ਐਗ, ਦਹੀਂ, ਇਹ ਸਾਰਾ ਚੀਜ਼ ਚੱਲ ਰਹੀ ਹੈ ਜੀ।
ਅੱਛਾ, ਅੱਛਾ, ਮਤਲਬ ਪੂਰੀ ਸਾਂਭ ਸੰਭਾਲ ਕਰਦੇ ਹੋ ਬੱਚਿਆਂ ਦੀ।
ਹਾਂਜੀ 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 ਹਾਂਜੀ।
ਠੀਕ ਆ। ਆ ਇਹਨਾਂ ਦੀ ਮਦਰ ਆ, ਇਹ ਕਿਹੜੀ ਲੈਕਟੇਸ਼ਨ ਆ ਗਈ ਮਦਰ ਦੀ? ਫਸਟ ਹੀ ਸੈਕੰਡ ਸੈਕੰਡ ਲੈਕਟੇਸ਼ਨ ਆ ਗਈ।
ਇਹਦੀ ਸੈਕਿੰਡ ਜੀ। ਹਾਂਜੀ,
ਤੇ ਬੱਚੇ ਇਹਦੇ ਵਿੱਚ ਟੋਟਲ ਬੱਚੇ ਕਿੰਨੇ ਸੀ ਆਪਣੇ ਕੋਲੇ?
ਟੋਟਲ ਬੱਚੇ ਇਹਦੇ 6 ਸੀਗੇ ਜੀ, 4 ਸੇਲ ਹੋ ਗਿਆ, 2 ਮੇਲ ਰਹਿ ਗਏ ਜੀ।
ਅੱਛਾ ਜੀ, ਦੋ ਮੇਲ ਰਹਿ ਗਏ। ਨਸਲ ਦੇਖ ਸਕਦੇ ਹੋ ਮਿੱਤਰੋ, ਬਹੁਤ ਹੀ ਜ਼ਿਆਦਾ ਪਿਆਰੀ ਹੈਗੀ ਤੇ ਮਦਰ ਵੀ ਮਤਲਬ ਪਿਓਰ ਨਸਲ ਚ ਆ ਗਈ। ਹਾਲਾਂਕਿ ਮੰਨ ਕੇ ਆਪਾਂ ਨੂੰ ਕੁੱਤਿਆਂ 'ਚ ਇੰਟਰਸਟ ਨਹੀਂ ਮੈਨੂੰ ਹੈਗਾ, ਪਰ ਦੇਖਣ 'ਚ ਮੈਨੂੰ ਲੱਗਦਾ ਵੀ ਕੁੱਤਿਆਂ ਜਿਹੜੀ ਬੱਚਿਆਂ ਦੀ ਨਸਲ ਹੈ ਬਹੁਤ ਪਿਆਰੀ ਹੈ ਤੇ ਬਹੁਤ ਬਿਲਕੁਲ ਜੈਨੂਇਨ ਨਸਲ, ਓਰੀਜਨਲ ਨਸਲ ਹੋਣੀ ਹੈਗੀ। ਇੱਥੋਂ ਤੁਹਾਨੂੰ ਅੱਖਾਂ ਦੀ ਪਛਾਣ ਕਰਾ ਦੇਣਾ, ਬਿਲਕੁਲ ਜਿਹੜੀ ਮੇਨ ਪਛਾਣ ਤਾਂ ਅੱਖ ਦੀ ਹੈ ਨਾ ਵੀਰੇ ਇਹਨਾਂ ਦੀ।
ਹਾਂਜੀ ਹਾਂ, ਬਲੂ ਆਈਜ਼ ਨੇ,
ਨੀਲੀਆਂ ਅੱਖਾਂ ਆ ਗਈਆਂ, ਬਿੱਲੂ ਆਪਾਂ ਕਹਿੰਦੇ ਵੀ ਨੀਲੀ ਰਾਵੀ ਨਸਲ ਵਿੱਚ ਆ ਗਈ। ਤਕਰੀਬਨ 2-2 ਮਹੀਨਿਆਂ ਦੇ ਬੱਚੇ ਜਿਹੜੇ, ਇਹ ਤਾਂ ਨਹੀਂ ਜਿਵੇਂ German shepherd long coat single coat ਉਹ ਤਾਂ ਨਹੀਂ ਹੈ?
ਭਾਰੀ ਵਾਲੇ ਆ ਬੱਚੇ ਫਿਰ ਸਾਰੇ ਮਿਲ ਜਾਣਗੇ ਆਪਣੇ ਕੋਲ ਜੀ। ਆਲ ਬਰੀਡ ਤੇ ਕੰਮ ਕਰਦੇ ਆ ਆਪਾਂ, ਬਰੀਡਿੰਗ ਦਾ ਕੰਮ ਆਪਣੇ ਕੋਲ 10-15 ਡੌਗ ਘਰੇ ਹੈਗੇ ਆ, ਟੌਪ ਦੀ ਕੁਆਲਿਟੀ ਤੇ ਕੰਮ ਕਰਦੇ ਆ।
ਠੀਕ, ਕਿਹੜੀ ਕਿਹੜੀ ਨਸਲ ਦੇ ਹੈਗੇ ਆਪਣੇ ਕੋਲੇ?
ਹਸਕੀ ਆ, ਸੈਟਜੂ ਆ ਤੇ ਟੋਏ ਪਮ ਆ ਜਾਂਦੇ ਆ ਜੀ, ਜਰਮਨ ਸ਼ੈਫਰਡ ਲੌਂਗ ਕੋਟ ਆ ਜਾਂਦੇ ਆ, ਪੋਮੇਰੀਅਨ ਕਲਚਰ, ਸਾਰੀ ਬਰੀਡਾਂ ਆ ਜਾਂਦੀਆਂ।
ਹਾਂ ਹਾਂ, ਠੀਕ ਹੈ। ਜੇ ਮਤਲਬ ਕਿਸੇ ਭਰਾ ਨੇ ਕੋਈ ਹੋਰ ਨਸਲ ਲੈਣੀ ਆ ਤਾਂ ਉਹਨਾਂ ਨੂੰ ਪ੍ਰੋਵਾਈਡ ਕਰਵਾ ਦੋਗੇ?
ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਵਾਲੀ ਚੀਜ਼ ਮਿਲੂ ਜੀ, ਰੇਟ ਆਪਣਾ ਥੋੜਾ ਜ਼ਰੂਰ ਹੋਊਗਾ, ਹਾਂ, ਪਰ ਆਪਾਂ ਚੀਜ਼ ਕੁਆਲਿਟੀ ਵਾਲੀ ਮਿਲੂਗੀ।
ਰੇਟ ਜ਼ਰੂਰ ਉੱਚਾ ਹੋਊਗਾ, ਪਰ ਕੁਆਲਿਟੀ ਰੇਟ ਤਾਂ ਹੁੰਦਾ ਹੀ ਆ।
ਹਾਂ,
ਵੀ ਮਤਲਬ ਕੱਲ ਨੂੰ ਕੋਈ ਭਰਾ ਇਹਨਾਂ ਤੇ 1% ਕਿੰਤੂ ਪਰੰਤੂ ਕਰ ਸਕਦਾ ਹੈਗਾ, ਵੀ 100 ਦੀ 100 ਮਿਲੂਗੀ।
ਨਹੀਂ ਜੀ, ਆਪਾਂ ਦੇਣਦਾਰ ਜਮਾ 100 ਚ 100%।
ਠੀਕ ਹੈ। ਤੇ ਇਹਨਾਂ ਦੇ ਜਿਵੇਂ ਪਸ਼ੂਆਂ ਦੇ ਮੇਲੇ, ਇਹਨਾਂ ਦੇ ਕੋਈ ਸ਼ੋਅ ਵਗੈਰਾ ਹੁੰਦੇ?
ਹਾਂ, ਹੁੰਦੇ ਆ, ਸਿਆਲ ਸੋ ਵਾਧੂ ਚੱਲਦੇ ਆ, ਸਾਰੇ ਪੰਜਾਬ ਚ ਹੁੰਦੇ ਆ।
ਅੱਛਾ, ਠੀਕ ਹੈ। ਤੇ ਵੈਸੇ ਆਪਣਾ ਕੰਮ ਕਾਰ ਕੀ ਵੀਰ ਆਪਣਾ?
ਆਪਣਾ ਕਲੀਨਿਕ ਦਾ ਕੰਮ ਆ ਜੀ ਕੁੱਤਿਆਂ ਦਾ ਹੀ। ਹਾਂ, ਡਾਕਟਰਾਂ ਮੈਂ ਕੁੱਤਿਆਂ ਦਾ, ਆਪਾਂ ਘਰੇ ਬਰੀਡਿੰਗ ਨੂੰ ਰੱਖੇ ਹੋਏ ਸ਼ੌਂਕ ਨੂੰ ਜਾਣ, ਉਹਨਾਂ ਦੇ ਬੱਚੇ ਆ ਜੀ।
ਅੱਛਾ, ਠੀਕ ਆ। ਉਹ ਕਿੱਥੇ ਕਰੀ ਆਪਣੀ ਦੁਕਾਨ ਸ਼ਾਪ?
ਪੱਖੋਂ ਕੈਂਚੀ ਆ ਜੀ।
ਪੱਖੋਂ ਗਈ। ਉਹ ਚ ਕੀ ਕੀ ਤੁਸੀਂ ਦਿੰਦੇ ਹੋ?
ਹਾਂਜੀ, ਉਹਦੇ ਵਿੱਚ ਆਪਣੇ ਕੋਲੇ ਸਾਰਾ ਡੌਗ ਦਾ ਟ੍ਰੀਟਮੈਂਟ ਜੀ ਜਿੰਨਾ ਵੀ ਹੁੰਦਾ, ਇਲਾਜ ਸਰਜਰੀ ਤੋਂ ਲੈ ਕੇ ਸਾਰੇ ਪ੍ਰੋਡਕਟ ਲਾ, ਜਿੱਦਾਂ ਪਿੰਜਰੇ, ਰੱਸੀਆਂ, ਫੀਡਾਂ, ਪਟੇ, ਹਰ ਇੱਕ ਚੀਜ਼ ਅਵੇਲੇਬਲ ਆ।
ਠੀਕ ਆ,
ਜਿੱਦਾਂ ਡੌਗ ਦੀ ਕਟਿੰਗ ਕਰਾਉਣੀ ਹੈ ਕਿਸੇ ਨੇ, ਵਾਲ ਕਟਾਉਣੇ ਗਰਮੀ ਦੇ ਵਿੱਚ ਜੀ, ਹਰ ਇੱਕ ਚੀਜ਼ ਕਰਦੇ ਆ।
ਹੂੰ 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 ਸਾਰਾ ਕੁਝ ਮਿਲਦਾ ਹੈਗਾ।
ਹਾਂਜੀ ਹਾਂਜੀ ਹਾਂ।
ਲੈ ਫਿਲਹਾਲ ਤੁਹਾਨੂੰ ਆਪਾਂ ਬਾਈ ਨਾਲ ਦਿੱਤੇ ਨੰਬਰ ਸੰਪਰਕ ਕਰਿਓ। ਦੋ ਬੱਚੇ ਆ ਬਾਈ ਕੋਲੇ, ਹਸਕੀ ਨਸਲ ਚ ਆ ਗਏ, ਤਕਰੀਬਨ 2-2 ਮਹੀਨੇ ਦੀ ਉਮਰ ਆ ਤੇ ਦੋਨੇ ਮੇਲ ਆ ਗਏ ਨਾ। ਤੇ ਹਾਂ, ਇਹ ਤੋਰ ਕੇ ਦਿਖਾ ਦੇਣਾ ਮੇਰੇ ਮਾੜਾ ਜਿਹਾ।
ਹਾਂ, ਤੁਹਾਨੂੰ ਕੱਲਾ ਕੱਲਾ ਬੱਚਾ ਦਿਖਾ ਦਿੰਦੇ
ਹਾਂ, ਇਹ ਚੀਜ਼ ਦਿਖਾ ਦਿਓ। ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰੋ, ਤੇ ਦੋਨੋਂ ਮਿਲਣਗੇ ਵਧੀਆ ਸਮਝ ਪਲੇ ਨੇਗੇ, ਕੋਈ ਐ ਨਹੀਂ ਹੈ ਵੀ ਬਾਹਲੇ ਕਮਜ਼ੋਰ ਜੀ ਵੀ ਦੀ ਪੂਰੀ ਸ਼ੌਂਕ ਨਾਲ ਸਾਂਭੇ ਹੋਇਆ, ਕਿਉਂਕਿ ਭਰਾ ਦਾ ਖੁਦ ਡਾਕਟਰੀ ਦਾ ਕੰਮ ਆਪਾਂ ਹਨਾ।
ਨਾ ਜੀ, ਟੌਪ ਦੀ ਕੁਆਲਿਟੀ ਦੇ।
ਚੰਗੇ ਆ ਬੱਚੇ ਨਾ ਭਰਾ।
ਹਾਂ ਹਾਂ ਬਾਈ,
ਦੂਜਾ ਦਿਖਾ ਦਿਓ ਭਰਾ। ਲੈ ਇੱਥੋਂ ਤੁਹਾਨੂੰ ਮਦਰ ਜੀ ਦੀ ਇਹਨਾਂ ਚ ਮੈਂ ਨਿਗਾਹ ਮਾਰਾਂ, ਅੱਖਾਂ ਖੋਏ ਦੇ ਵਿੱਚ ਚਲੋ ਸੇਮ ਕੁਆਲਿਟੀ ਜਿਵੇਂ ਮਦਰ ਆ ਉਦਾਂ ਦੇ ਬੱਚੇ ਨੇਗੇ। ਲੈ ਇੱਥੋਂ ਨਿਗਾਹ ਮਾਰ ਲਓ ਜੀ। ਬਹੁਤ ਜ਼ਿਆਦਾ ਚੰਗੀ ਨਸਲ ਬਰੀਡ ਹੈਗੀ। ਤੇ ਭਰਾ ਫਿਰ ਆਪਾਂ ਇਹ ਕਿੰਨੇ ਕਿੰਨੇ ਰੇਟ 'ਚ ਦੇ ਦੇਣੇ ਹੁਣ ਆਪਾਂ ਇਹ?
ਇਹ ਕਰ ਲਾਂਗੇ ਵੀਰੇ, ਫੋਨ ਤੇ ਕਰ ਲਾਂਗੇ ਸਾਰੀ ਰੇਟ ਦੀ ਗੱਲਬਾਤ।
ਠੀਕ ਹੈ, ਜੈਨੂਅਨ ਜੇ ਰੇਟ ਹੀ ਹੋਣਗੇ ਨਾ?
ਹਾਂਜੀ ਹਾਂਜੀ ਬਾਈ। ਹਾਂ ਹਾਂ, ਜਮਾ ਜਨੋ ਰੇਟ ਕੋਈ ਤੇਜ਼ ਨਹੀਂ ਗਾ, ਬਸ ਕੁਆਲਿਟੀ ਦੇ ਅਕੋਰਡਿੰਗ ਆ ਵੀਰੇ।
ਠੀਕ ਆ, ਠੀਕ ਆ।
ਹਾਂਜੀ ਬਾਈ।
ਲਾ ਨੇ ਇਹਨਾਂ ਦਿਖਾਇਆ ਮੈਨੂੰ ਤੋਰ ਕੇ ਮਦਰ ਨਾਲ, ਚਲ ਬੱਚੇ ਦਾ ਨਹੀਂ ਤੁਰਨੇਗੇ, ਲੈ ਆਪਾਂ ਸਾਨੂੰ ਤੋਰ ਕੇ।
ਬੱਚੇ ਚੌੜ ਵਾਲੀ ਕਰਦੇ ਆ ਜੀ।
ਲੈ ਇੱਥੋਂ ਨਿਗਾਹ ਮਾਰ ਲਓ। ਇਹ ਹਾਈਟ ਬਸ ਇਹਨਾਂ ਇੰਨੀ ਹੁੰਦੀ ਵੀਰੇ ਇਹਨਾਂ ਦੀ?
ਨਹੀਂ, ਹਾਈਟ ਇਹ ਬੱਚੇ ਕਰਨਗੇ ਵੀਰੇ।
ਅੱਛਾ, ਠੀਕ ਠੀਕ ਆ।
ਹਾਂ।
ਹਾਈਟ ਬਾਈ ਕਹਿੰਦਾ ਵਧੀਆ ਕਰਦੇ ਨੇਗੇ। ਤੇ ਫਿਲਹਾਲ ਜਿਹੜੇ ਦੋ ਬਾਈ ਦੇ ਜਿਹੜੇ ਬੱਚੇ ਸੇਲ ਕਰਨ ਹਸਕੀ ਨਸਲ ਦੇ, ਤੇ ਲੈ ਇੱਥੋਂ ਦੇ ਕੁਆਲਿਟੀ ਚੈੱਕ ਕਰ ਲਓ। ਠੀਕ ਆ ਭਰਾ, ਇਹਦੀ ਹੋਈ ਲੱਗ ਭਾਈ ਏਜ ਕਿੰਨੀ ਕਹਦੀ ਇਹਦੀ ਮਦਰ ਦੀ ਇਹਨਾਂ ਦੀ?
ਕਿਹਦੀ ਬਾਈ? ਇਹਦੀ ਹੈਗੀ ਆ ਵੀਰੇ 2-2.5 ਸਾਲ।
2-2.5 ਸਾਲ ਦੀ। ਠੀਕ ਠੀਕ ਆ।
ਹਾਂਜੀ ਬਾਈ।
ਦੋ ਬੱਚੇ ਆ ਬਾਈ ਕੋਲੇ ਤੇ ਬਾਈ ਦਾ ਪਿੰਡ ਸਹਿਣਾ ਆ ਗਿਆ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਜਿਹੜੇ ਭਰਾ ਨੂੰ ਦੋਨੇ ਬੱਚੇ ਪਸੰਦ ਆਉਣਗੇ, ਕਿਸੇ ਭਰਾ ਨੇ ਜੇ ਦੋਨੇ ਇਕੱਠੇ ਲੈ ਲਏ ਫਿਰ ਮਾਨਤਾਨ ਵਧੀਆ ਕਰ ਦੋਗੇ?
ਹਾਂਜੀ ਹਾਂਜੀ ਬਾਈ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ ਵਧੀਆ ਮਾਨਤਾਨ ਕਰਾਂਗੇ ਉਹਦਾ।
ਠੀਕ ਹੈ। ਜੇ ਕਿਸੇ ਨੇ ਵੱਖਰੇ ਇਕੱਲੇ ਇਕੱਲੇ ਲੈਣਾ ਤਾਂ ਬਾਈ ਨੂੰ ਉਸ ਤਰ੍ਹਾਂ ਸੰਪਰਕ ਕਰ ਲਿਓ। ਕੋਈ ਵੱਖਰੀ ਇਸ ਤੋਂ ਬਿਨਾਂ ਹੋਰ ਵੀ ਕੋਈ ਨਸਲ ਦਾ ਤੁਸੀਂ ਬੱਚਾ ਲੈਣਾ ਹੈਗਾ ਡੌਗ, ਤਾਂ ਬਾਈ ਨੇ ਦਿੱਤੇ ਹੋਏ ਨੰਬਰ ਸੰਪਰਕ ਕਰ ਲਿਓ। ਬਾਈ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
88475 ਬਾਈ, 88424 ਜੀ।
ਹਾਂਜੀ, ਠੀਕ ਆ ਭਰਾ, ਧੰਨਵਾਦ ਜੀ।
ਓਕੇ।